ਗਿੱਦੜਵਾਹ ਵਿਖੇ ਚਾਂਦੀ ਦਾ ਛਤਰ ਚੋਰੀ ਦਾ ਮਾਮਲਾ ਪੁਲਿਸ ਨੇ ਚੋਰੀ ਕਰਨ ਵਾਲੇ ਮੁਲਜ਼ਮ ਅਤੇ ਖਰੀਦਣ ਵਾਲੇ ਸੁਨਾਰੇ ਨੂੰ ਕੀਤਾ ਕਾਬੂ ਡੀਐਸਪੀ ਅਵਤਾਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਬੀਤੇ ਦਿਨੀ ਗਿੱਦੜਵਾਹ ਵਿਖੇ ਸਥਿਤ ਡੇਰਾ ਬਾਬਾ ਗੰਗाराम ਜੀ ਵਿਖੇ ਬਾਬਾ ਸ਼੍ਰੀਚੰਦ ਜੀ ਦੀ ਮੂਰਤੀ ਤੋਂ ਚਾਂਦੀ ਦਾ ਛਤਰ ਚੋਰੀ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਇਨ੍ਹਾਂ ਮੁਲਜ਼ਮਾਂ ਨੇ ਚਾਂਦੀ ਦਾ ਛਤਰ ਮੁਕਸਰ ਦੇ ਇੱਕ ਸੁਨਾਰੇ ਨੂੰ ਘੱਟ ਰੇਟ ਤੇ ਵੇਚ ਦਿੱਤਾ ਸੀ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਕਤ ਸੁਨਾਰੇ ਨੂੰ ਵੀ ਕਾਬੂ ਕਰ ਲਿਆ ਡੀਐਸਪੀ ਨੇ ਨਿਆਰਾਂ ਦਾ ਕੰਮ ਕਰਨ ਵਾਲੇ ਦੁਕਾਨਦਾਰਾਂ ਨੂੰ ਚੋਰੀ ਦਾ ਸਮਾਨ ਨਾ ਖਰੀਦੇ ਜਾਣ ਦੀ ਅਪੀਲ ਕੀਤੀ ਹੈ ਪੁਲਿਸ ਵੱਲੋਂ ਇਹ ਜਾਣਕਾਰੀ ਸ਼ਾਮ 4:30 ਵਜੇ ਜਾਰੀ ਪ੍ਰੈਸ ਨੋਟ ਦੇ ਵਿੱਚ ਦਿੱਤੀ ਗਈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਨੂਸਰ ਸਾਹਿਬ ਜਿਨੇ ਸਾਨੂੰ ਸਖਤ ਦੇਸ਼ਨ ਹੁਕਮ ਨੇ ਕੋਈ ਵੀ ਮਾੜਾ ਅੰਸ਼ਰ ਚਾਹੇ ਚੋਰੀ ਕਰਨ ਦਾ ਦਦੀ ਹੈ ਚਾਹੇ ਨਸ਼ੇ ਨਸ਼ੇ ਵੇਚਣ ਦਾ ਦਦੀ ਹੈ ਉਹ ਸਾਡੇ ਢਿਲੇ ਸਪਰੇਟ ਨਹੀਂ ਕਰਨਾ ਚਾਹੀਦਾ ਇਸੇ ਦੇ ਸੰਬੰਧ ਚ ਨਿਤੀ 22725 ਨੂੰ ਕਰੀਬ ਸਵਾ 1:00 ਵਜੇ ਤੇ ਡੇਰਾ ਬਾਬਾ ਸ਼੍ਰੀ ਗੰਗਾ RAM ਜੀ ਗਧਰਵਾ ਇਹਦੇ ਕਿਤਨੇ ਵਸਨੀਕਾਂ ਦੀ ਬੜੀ ਆਸਥਾ ਨਾਲ ਜੁੜੀ ਹੋਈ ਹੈ ਦੋ ਨਾਮ ਨੂੰ ਵਿਅਕਤੀਗਤ ਸਭਾ ਕੱਕਵੇ ਦੁਪਹਿਰੇ ਬਾਬੇ ਸ਼੍ਰੀ ਚੰਦੇ ਜੀ ਦੀ ਮੂਰਤੀ ਤੋਂ ਸ਼ਤਰ ਚੋਰੀ ਕਰਕੇ ਲੈ ਗਈ ਸੀ ਜਿਹਦੇ ਸੰਬੰਧ ਚ ਅਸੀਂ ਸ਼ੌਕ ਮਰਦੀ ਬਾਂਤ ਮਕਦਮਾ ਨੰਬਰ ਨਵਾਂ ਮਿਤੀ 27 25 ਅੰਡਰ ਸੈਕਸ਼ਨ 305 ਡੀ 331 3 ਬੀ ਐਨ ਐਸ ਸਾਰਾ ਕਿਦਵਾ ਰਜਿਸਟਰ ਕਰਕੇ ਇਹਦੀ ਤਫ਼ਤੀਸ਼ ਕੀਤੀ ਤਫ਼ਤੀਸ਼ ਕਰਕੇ ਸਾਰੇ ਅਸੀਂ ਸੀਸੀਟੀਵੀ ਕੈਮਰੇ ਕੈਮਰੇ ਖੋਲ੍ਹੇ ਟੈਕਨੀਕਲ ਤਰੀਕੇ ਨਾਲ ਇਹਦੀ ਤਫ਼ਤੀਸ਼ ਕਰਕੇ ਦੋ ਅਸੀਂ ਚੋਰ ਜਿਹੜੇ ਆ ਪ੍ਰਦੇਸ਼ ਕੁਮਾਰ ਇਸ ਵਿਕੀ ਤੇ ਬਲਜਿੰਦਰ ਸਿੰਘ ਇਸ ਸ਼ੇਰੋ ਇਹਦੇ ਦੋਨੇ ਮੁਕਸਰ ਦੇ ਆ ਇਹ ਦੋਨੋਂ ਉਸੇ ਅਰੈਸਟ ਕੀਤਾ ਇਹਨਾਂ ਨੂੰ ਪੁਛਿਆ ਤਾਂ ਦੱਸਿਆ ਵੇ ਅਸੀਂ ਛਤਰ 24 ਕਰਕੇ ਕਿ ਅਮਰੀਕ ਸਿੰਘ ਸਾਰਮਕਰ ਦੇ ਹਾਲਸਨ ਨੇ ਸਨੇਾਰ ਮੰਦੀ ਚੋਂ ਉਸ ਛਤਰ ਦੀ ਦੁਕਾਨ ਵੀ ਅਸੀਂ ਉਹਨਾਂ ਨੂੰ ਛਤਰ ਵੇਚਤਾ ਅਸੀਂ ਇਹਨਾਂ ਦੋਨਾਂ ਨੂੰ ਤੇ ਤੀਜੇ ਅਮਰੀਕ ਸਿੰਘ ਜਿਹੜਾ ਸਨੇਾਰ ਜਨੇ ਚੋਰੀ ਦਾ ਛਤਰ ਲਿਆ ਸੀ ਉਹਨ ਵੀ ਮਕਦਮੇ ਦੇ ਨਾਮਦਜ਼ ਕਰਕੇ ਅਰੈਸਟ ਕਰ ਲਿਆ ਤੇ ਇਹਨਾਂ ਨੇ ਜਿਹੜੀਆਂ ਚਾਂਦੀਆਂ ਨੇ ਛਤਰ ਢਾਲ ਕੇ ਚਾਂਦੀ ਬਣਾ ਲਈ ਸੀ ਜਿਹੜੀ 700 ਗ੍ਰਾਮ ਚਾਂਦੀ ਹੈ ਉਸੇ ਰਿਕਵਰ ਕਰ ਲੈ ਫੈਨਸ ਸਾਡੇ ਕੋਲ ਪਰਚੇ ਦਰਜ ਹੋਏ ਇਹਨਾਂ ਆਸ਼ੀਰਵਾਦ ਪੇਸ਼ ਕਰਕੇ ਮਾੜ ਲੇ ਰਹੇ ਇਹਨਾਂ ਸਾਰਾ ਪਿੱਛੋਂ ਖੰਗਾਲਾਂਗੇ ਇਹਨਾਂ ਦੀ ਸਹਾਇਤਾ ਹਾਬ ਤੱਕ ਹੀ ਨੇ ਮੇਰੇ ਆਮ ਲੋਕਾਂ ਨੂੰ ਜਾਸਨਿਆਰ ਪੈਸਾ ਨਹੀਂ ਉਪੀਰ ਹੈ ਕਿ ਕੋਈ ਵੀ ਦੁਕਾਨਦਾਰ ਐਰੇ ਚੋਰ ਪਾਸੋਂ ਕੋਈ ਸਮਾਨ ਦੀ ਖਰੀਦੋ ਫਰੋਖਤ ਨਾ ਕਰੇ ਨਹੀਂ ਤਾਂ ਉਹਨਾਂ ਦੇ ਖਾਤ ਵੀ ਬਣਦੀ ਜਿਹੜੀ ਕੋਈ ਨਹੀਂ ਕਰਵਾਈ ਕੀਤੀ ਜਾਊਗਾ ਕ੍ਰੈਡਿਟ ਦੀ ਤਰਫੀ ਦੇ ਕਿਸ ਤਰੀਕੇ ਇਹ 60000 ਦੇ ਵਿੱਚ ਅਜੀ ਜੀ 49 ਸੀਗਾ ਠੀਕ ਹੈ ਸਨਿਆਰ ਵੀ ਲਾਲਚ ਕਰਕੇ